ਪੰਜਾਬ ਕਾਂਗਰਸ ਦੇ ਸੀਨੀਅਰ ਆਗੂ ਅਤੇ ਵਿਰੋਧੀ ਧਿਰ ਦੇ ਲੀਡਰ ਪ੍ਰਤਾਪ ਬਾਜਵਾ ਨੇ ਸੀਐਮ ਮਾਨ ਤੇ ਕੇਜਰੀਵਾਲ ਦੇ ਖਿਲਾਫ ਸ਼ਿਕਾਇਤ ਕੀਤੀ ਸੀ ਤੇ ਪੱਤਰਕਾਰਾਂ ਨੇ ਇਸ ਦੇ ਸਵਾਲਾਂ ਦੇ ਜਵਾਬ ਕੈਬਨਿਟ ਮੰਤਰੀ ਅਮਨ ਅਰੋੜਾ ਤੋਂ ਮੰਗੇ। ਉਹਨਾਂ ਨੇ ਕਿਹਾ ਕਿ ਇਹੋ ਜਿਹੇ ਨੇਤਾ ਅਜਿਹੇ ਸਵਾਲਾਂ ਦਾ ਜਵਾਬ ਲੈਣ ਦੀ ਥਾਂ ਤੇ ਯੂ ਟਰਨ ਮਾਰ ਜਾਂਦੇ ਨੇ। ਅਗਲੇ ਸਵਾਲ ਦਾ ਜਵਾਬ ਦਿੰਦਿਆਂ ਕੈਬਨਿਟ ਮੰਤਰੀ ਅਮਨ ਅਰੋੜਾ ਨੇ ਕਿਹਾ ਕਿ ਕਾਂਗਰਸ ਦੀ ਸਮੁੱਚੀ ਲੀਡਰਸ਼ਿਪ ਆਪਣੀ ਸਥਿਤੀ ਸਪਸ਼ਟ ਕਰੇ ਕਿ ਉਹ ਕਿਸ ਦੇ ਨਾਲ ਨੇ, ਅੱਤਵਾਦੀਆਂ ਦੇ ਨਾਲ ਨੇ ਜਾਂ ਫਿਰ ਪੰਜਾਬ ਦੇ ਭਲੇ ਲਈ। ਹੋਰ ਇਸ ਮੌਕੇ ਤੇ ਉਹਨਾਂ ਨੇ ਬੋਲਦਿਆਂ ਕੀ ਕੁਝ ਕਿਹਾ ਗਿਆ, ਆਓ ਤੁਹਾਡੇ ਨਾਲ ਕਰਦੇ ਹਾਂ ਸਾਂਝਾ।
कि एक शब्द है जुबान रोग। कुछ ऑपोजिशन के लीडर्स को इस प्रॉब्लम से, इस बीमारी से ग्रस्त हैं। वो पहले कुछ कह देते हैं, बाद में जब लोगों की तरफ से बैकलैश आता है तो यू टर्न लेना पड़ता है, और जब यू टर्न लेके भी उसको जस्टिफाई ना कर पाएँ तो वो हम जैसों के खिलाफ वो पुलिस में कंप्लेंट लेके जाते हैं। जी सदके एक या दस कंप्लेंट लेके जाएं, उन्होंने जो पब्लिक डोमेन में कहा है वो सबके सामने है।
ਸਰ, ਉਹ ਐਕਸਟੈਂਡ ਸਰ ਸੈਸ਼ਨ ਐਕਸਟੈਂਡ ਕਰਨੇ।
ਸੁਖਪਾਲ ਸੁਖਪਾਲ ਖਹਿਰਾ ਵੀ ਸਵਾਲ ਚੁੱਕ ਰਹੇ ਨੇ ਜੀ ਐਨਕਾਊਂਟਰ ਨੂੰ ਲੈ ਕੇ, ਸੇਮ ਟਰੈਕ ਦੇ ਉੱਪਰ ਜਿਸ ਤਰੀਕੇ ਨਾਲ ਸਿਰਸਾ ਨੇ ਚੁੱਕਿਆ।
ਕੀ ਕਿਹਾ ਉਹਨਾਂ ਨੇ?
ਉਹ ਵੀ ਕਹਿੰਦੇ ਜੀ ਫੇਕ ਐਨਕਾਊਂਟਰ ਹੈ ਕਹਿੰਦੇ ਸੁਖਪਾਲ ਖਹਿਰਾ।
ਤੇ ਹੁਣ ਇਹ ਤਾਂ ਕਾਂਗਰਸ ਡਿਸਾਈਡ ਕਰੇ ਕਿ ਕੀ ਕੇਂਦਰ ਲੀਡਰਸ਼ਿਪ ਕਾਂਗਰਸ ਦੀ, ਸ਼੍ਰੀਮਤੀ ਸੋਨੀਆ ਗਾਂਧੀ, ਮੱਲਿਕਾਰਜੁਨ ਖੜਗੇ, ਰਾਹੁਲ ਗਾਂਧੀ, ਕੀ ਉਹ ਸੁਖਪਾਲ ਸਿੰਘ ਖਹਿਰਾ ਦੇ ਇਸ ਬਿਆਨ ਦੇ ਨਾਲ ਸਹਿਮਤ ਨੇ? ਕਿ ਜਿਸ ਤਰੀਕੇ ਦੇ ਨਾਲ ਅੱਜ ਮੈਂ ਉਹਨਾਂ ਦਾ ਬਿਆਨ ਸੁਣਿਆ ਨਹੀਂ ਹੈ, ਦੇਖਿਆ ਨਹੀਂ ਹੈ, ਪਰ ਜੇ ਉਹਨਾਂ ਨੇ ਵੀ ਇਹੀ ਗੱਲ ਕਹੀ ਹੈ ਜੋ ਤੁਸੀਂ ਕਹਿ ਰਹੇ ਹੋ, ਤੇ ਫਿਰ ਇਹ ਤਾਂ ਕਾਂਗਰਸ ਕਲੀਅਰ ਕਰੇ ਕਿ ਉਹ ਅੱਜ ਪੰਜਾਬ ਦੇ ਵਿੱਚ ਗੈਂਗਸਟਰਾਂ ਦੇ ਨਾਲ ਖੜੀ ਹੈ ਕਿ ਉਹਨਾਂ ਲੋਕਾਂ, ਉਹਨਾਂ ਪਰਿਵਾਰਾਂ ਦੇ ਨਾਲ ਖੜੀ ਹੈ ਜਿਨ੍ਹਾਂ ਦੇ ਨਾਲ ਧੱਕਾ ਹੁੰਦਾ, ਜਿਨ੍ਹਾਂ ਦੇ ਕਿਸੇ ਵਿਅਕਤੀ ਦਾ ਕਤਲ ਹੁੰਦਾ। ਉਹ ਸੰਜੇ ਵਰਮਾ ਜੀ ਦੇ ਪਰਿਵਾਰ ਦੇ ਨਾਲ ਖੜੇ ਹੈ ਕਾਂਗਰਸ ਪਾਰਟੀ ਅੱਜ, ਜਾਂ ਅੱਜ ਉਹਨਾਂ ਗੈਂਗਸਟਰਾਂ ਦੇ ਨਾਲ ਖੜੀ ਹੈ ਜਿਨ੍ਹਾਂ ਨੂੰ ਉਹਨਾਂ ਦੇ ਅੰਜਾਮ ਤੱਕ ਪੰਜਾਬ ਪੁਲਿਸ ਨੇ ਪਹੁੰਚਾਇਆ।
ਕਿਤਾਬ।